ਕੇਂਦਰ ਸਰਕਾਰ ਵੱਲੋਂ ਟ੍ਰਾਂਸਪੋਰਟਰਾਂ ਲਈ ਲਿਆਂਦੇ ਗਏ ਕਾਨੂੰਨ ਖਿਲਾਫ ਦੇਸ਼ ਭਰ ਚ ਅੰਦੋਲਨ ਸ਼ੁਰੂ ਹੋ ਚੁੱਕਿਆ ਹੈ ਜਿਸ ਤੇ ਡਰਾਈਵਰਾਂ ਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ ਇਹ ਜੀ ਰਹੀਮਬੁਰ ਰੋਡ ਤੇ ਹੈ ਜੀ ਬਾਜਵਾ ਪੈਟਰੋਲ ਪੰਪ ਬਾਜਵਾ ਪੈਟਰੋਲ ਜ਼ੋਨ ਹਾਂਜੀ ਹਾਂਜੀ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਉਹ ਟਰੱਕਰ ਯੂਨੀਅਨ ਦੀ ਹੜਤਾਲ ਹੈ ਇਸ ਕਰਕੇ ਲੋਕਾਂ 'ਚ ਕਾਫੀ ਹਫੜਾ ਦਫੜੀ ਮਚੀ ਹੋਈ ਹੈ ਕਿ ਅਸੀਂ ਵੀ ਆਪਣੀਆਂ ਆਪਣੀਆਂ ਗੱਡੀਆਂ ਦਾ ਟੈਂਕ ਫੁੱਲ ਕਰਵਾ ਲਈਏ ਤੇ ਇਸ ਕਰਕੇ ਸਵੇਰ ਤੋਂ ਹੀ ਰਸ ਚੱਲ ਰਿਹਾ ਹੈ ਕਾਫੀ ਇਧਰ ਹੜਤਾਲ ਕਰਕੇ ਸਟਾਲ ਮੱਤਾਂ ਦੇ ਬਾਰੇ ਸੇਰ ਰਹਿਣ ਮੱਦਾ ਸਭੀ ਆਵਾਜਾ ਇਸ ਤੋਂ ਕਰ ਮਾਏਗਾ ਹਾਂਜੀ ਹਾਂਜੀ ਬਹੁਤ ਪਏਗਾ ਜੀ ਹੱਲੇ ਤਾਂ ਚਲੋ ਪੰਪਾਂ ਦੇ ਵਾਕਿਆਂ ਦਾ ਵੀ ਸਟਾਕ ਹੋਏਗਾ ਹੱਲੇ ਤਾਂ ਜਿਹਨਾਂ ਕੋ ਜਿਸ ਤਰ੍ਹਾਂ ਦਾ ਸਟਾਕ ਹੋਏਗਾ ਉਸ ਤੋਂ ਸਾਰੇ ਆਪਣੀ ਆਪਣੀ ਡਿਊਟੀ ਕਰ ਰਹੇ ਆ ਸਾਡੇ ਕੋ ਵੀ ਹੱਲੇ ਹੈ ਅਸੀਂ ਆਪਣੀ ਡਿਊਟੀ ਕਰ ਰਹੇ ਆ ਬਾਕੀ ਅੱਗੇ ਤੇ ਹੜਤਾਲ ਵੱਧਦੀ ਹੈ ਤੇ ਪ੍ਰੋਬਲਮ ਤਾਂ ਆਏਗੀ ਹਾਂਜੀ ਹਾਂਜੀ ਹੱਲੇ ਤਾਂ 5-6 ਦਿਨ ਦਾ ਆਰਾਮ ਨਾਲ ਚੱਲ ਜਾਏਗਾ ਉਸ ਤੋਂ ਬਾਅਦ ਈ ਅਗੇ ਯੂਨੀਅਨ ਦੀ ਹੜਤਾਲ ਵੱਧੀ ਹੈ ਤਾਂ ਫਿਰ ਉਸ ਤੋਂ ਬਾਅਦ ਪ੍ਰੋਬਲਮ ਤਾਂ ਆਏਗੀ ਲੋਕਾਂ ਨੂੰ ਵੀ ਸਾਇਰਾਂ ਬੰਦ ਹੋਏ ਤੇ ਜਿੰਨੀ ਲੋੜ ਆ ਉਹਨਾਂ ਹੀ ਹਾਂਜੀ ਹਾਂਜੀ ਮੈਂ ਤੇ ਇਹੀ ਤਾਂ ਕਹਾਂਗਾ ਕਿ ਜਿੰਨੀ ਲੋੜ ਆ ਉਹਨਾਂ ਹੀ ਪੋਹ ਤਾਂ ਕਿ ਪੈਨਿਕ ਨਾ ਹੋਵੇ ਲੋਕੀ ਤਾਂ ਪੈਨਿਕ ਹੋ ਰਹੇ ਆ ਤਾਂ ਕਰਕੇ ਜਿਆਦਾ ਪ੍ਰੋਬਲਮ ਆ ਰਹੀ ਹੈ ਫਿਰ ਤਾਂ ਫਿਰ ਆਪਣੇ ਆਪਣੀ ਟੈਂਕ ਪੂਲ ਕਰਵਾ ਲਈਏ ਇਸ ਕਰਕੇ ਹਾਂਜੀ ਭਾਜੀ ਚੜ੍ਹਦੇ ਸਾਲ ਹੀ ਇੱਕ ਨਵੀਂ ਹੁਣ ਖਬਰ ਸੁਣਨ ਨੂੰ ਮਿਲ ਰਹੀ ਹੈ ਜਿਹੜੀ ਕਿ ਪੈਟਰੋਲ ਪੰਪਾਂ ਤੇ ਕਮੀ ਆ ਰਹੀ ਹੈ ਕਿਸ ਕਰਕੇ ਆ ਰਹੀ ਹੈ ਕੀ ਪ੍ਰੋਬਲਮ ਹੈ ਅ ਜਿੱਥੇ ਤੱਕ ਮੈਂ ਸਮਝਦਾ ਆਂ ਬਈ ਜਿਹੜਾ ਭਾਰਤ ਸਰਕਾਰ ਨੇ ਕਾਨੂੰਨਾਂ ਦੇ ਵਿੱਚ ਸੋਧ ਕੀਤੀ ਆ ਉਹਦਾ ਇੱਕ ਬਹੁਤ ਵੱਡਾ ਕਾਰਨ ਇਹ ਬਣਿਆ ਅੱਜ ਜੋ ਮਾਰੋਮਾਰ ਪੈ ਗਈ ਹੈ ਕਿਉਂਕਿ ਸਾਡਾ ਮੁਲਕ ਸਾਰੇ ਦਾ ਸਾਰੇ ਹੀ ਚਾਰ ਪਹੀਆਂ ਤੇ ਚੱਲਦਾ ਔਰ ਚਾਰ ਪਹੀਏ ਜਿਹੜੇ ਆ ਉਹ ਆਪਣੇ ਆਪ ਨਹੀਂ ਚੱਲਦੇ ਉਹਨਾਂ ਨੂੰ ਚਲਾਉਣ ਦੇ ਲਈ ਡਰਾਈਵਰ ਸਭ ਤੋਂ ਵੱਡੀ ਗੱਲ ਡਰਾਈਵਰ ਮੁਲਕ ਨੂੰ ਡਰਾਈਵ ਕਰਨ ਲਈ ਤਾਂ ਮੋਦੀ ਜੀ ਨੂੰ ਇਹਨਾਂ ਨੇ ਸੀਟ ਤੇ ਬਿਠਾ ਲਤਾ ਡਬਲ ਇੰਜਨ ਦੀ ਸਰਕਾਰ ਕਹਿ ਕੇ ਪਰ ਮੋਟਰ ਨੂੰ ਚਲਾਉਣ ਦੇ ਲਈ ਜੋ ਡਰਾਈਵਰ ਭਾਈਚਾਰਾ ਦਿਨ ਰਾਤ ਬਿਨਾਂ ਕਿਸੇ ਦਿਨ ਤਿਹਾੜੀ ਦੇ ਬਿਨਾਂ ਕਿਸੇ ਦੁੱਖ ਤਕਲੀਫ ਦੇਖਿਆ ਸੜਕਾਂ ਤੇ ਰਹਿੰਦਾ ਉਹਨਾਂ ਦੇ ਲਈ ਜਿਹੜਾ ਇਹਨਾਂ ਨੇ ਇੱਕ ਕਾਨੂੰਨ ਪਾਸ ਕਰਨ ਦੀ ਕੋਸ਼ਿਸ਼ ਕਰ ਰਹੇ ਆ ਹੋ ਹੀ ਜਾਣਾ ਆ ਉਹਦਾ ਇਹ ਜਿਹੜਾ ਨੁਕਸਾਨ ਸਾਰਾ ਸਾਨੂੰ ਅੱਜ ਸਾਹਮਣਾ ਕਰਨਾ ਪੈ ਰਿਹਾ। ਇਹ ਕੀ ਕਾਨੂੰਨ ਹੈ ਕਿ ਲੋਕਾਂ ਵਿੱਚ ਇਹ ਆ ਰਹੀ ਹੈ ਕਿ ਜਦ ਪੈਟਰੋਲ ਪੰਪ ਪੈਟਰੋਲ ਪੰਪ ਵਾਲੇ ਸਟ੍ਰਾਈਕ ਤੇ ਜਾ ਰਹੇ ਨੇ ਲੋਕਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਕੀ ਮੁੱਦਾ ਹੈ ਜਿਸ ਕਰਕੇ ਇਹ ਸਰਪ ਹੋ ਰਿਹਾ। ਦੇਖੋ ਜੀ ਪੈਟਰੋਲ ਪੰਪ ਵਾਲੇ ਜਿਹੜੇ ਨਾ ਉਹ ਸਟ੍ਰਾਈਕ ਤੇ ਨਹੀਂ ਜਾ ਰਹੇ ਬੇਸਿਕਲੀ ਡਰਾਈਵਰਾਂ ਨੇ ਬਿਲਕੁਲ ਚੱਕਾ ਜਾਮ ਕਰ ਦਿੱਤਾ ਪੂਰੇ ਮੁਲਕ ਦੇ ਵਿੱਚ ਕਿਉਂਕਿ ਭਾਰਤ ਸਰਕਾਰ ਨੇ ਇੱਕ ਕਾਨੂੰਨ ਦੇ ਵਿੱਚ ਸੋਧ ਕਰਨ ਜਾ ਰਹੀ ਆ ਜਿਹਦੇ ਵਿੱਚ ਅਗਰ ਕੋਈ ਡਰਾਈਵਰ ਦੇ ਕੋਲ ਉਹ ਐਕਸੀਡੈਂਟ ਹੋ ਜਾਂਦਾ ਹੈ ਕਿਸੇ ਕੁਤ ਹੀ ਕਾਰਨ ਤਾਂ ਉਹਦੇ ਵਿੱਚ 10 ਲੱਖ ਰੁਪਏ ਤੱਕ ਦਾ ਜੁਰਮਾਨਾ ਔਰ ਸਜ਼ਾ ਦੋਨੇ ਡਰਾਈਵਰ ਨੂੰ ਕਰਨ ਦੀ ਜਿਹੜੀ ਆ ਉਹ ਸੁਵਿਧਾ ਕੀਤੀ ਜਾ ਰਹੀ ਹੈ ਹੁਣ ਇੱਕ ਚੀਜ਼ ਇੱਥੇ ਇਹ ਵੀ ਆ ਜਾਂਦੀ ਲੋਕਾਂ ਜੀ ਕਹਿੰਦੇ ਉਹ ਤਾਂ ਡਰਾਈਵਰ ਲਈ ਕੀਤੀ ਗਈ ਆ ਹੁਣ ਤੁਸੀਂ ਘਰ ਦੀ ਗੱਡੀ ਲੈ ਕੇ ਕਾਰ ਲੈ ਕੇ ਜਾਂਦੇ ਹੋ ਕਿ ਇਹ ਤੁਹਾਡੇ ਤੇ ਵੀ ਕਾਨੂੰਨ ਲਾਗੂ ਹੋਵੇਗਾ ਬਿਲਕੁਲ ਡਰਾਈਵਰ ਮੀਨਸ ਡਰਾਈਵਰ ਡਰਾਈਵਰ ਮੀਨ ਜਿਹੜਾ ਉਸ ਗੱਡੀ ਨੂੰ ਡਰਾਈਵ ਕਰ ਰਿਹਾ ਉਸ ਵਹੀਕਲ ਨੂੰ ਡਰਾਈਵ ਕਰ ਰਿਹਾ ਜ਼ਰੂਰੀ ਨਹੀਂ ਆ ਵੀ ਉਹ ਡਰਾਈਵਰ ਦੀ ਜਿਹੜੀ ਹੈ ਪਰਵਾਹਸ਼ਾ ਕੁਝ ਹੋਰ ਹੋਵੇਗੀ ਜਿੱਲਾ ਵੀ ਜਿਸ ਵੀ ਗੱਡੀ ਨੂੰ ਚਲਾ ਰਿਹਾ ਹੈ ਚਾਹੇ ਉਹ ਮਾਲਕ ਚਲਾ ਰਿਹਾ ਹੈ ਚਾਹੇ ਕੋਈ ਉਹਨੂੰ ਮਾਲਕ ਦਾ ਰਿਸ਼ਤੇਦਾਰ ਚਲਾ ਰਿਹਾ ਚਾਹੇ ਕੋਈ ਬੱਚਾ ਚਲਾ ਰਿਹਾ ਉਹ ਡਰਾਈਵਰ ਹੋਏ ਗੱਡੀ ਵੱਡੀ ਗੱਡੀ ਹੋਵੇ ਕਾਰ ਹੋਵੇ ਇਹ ਟਰੈਂਪੂ ਹੋਵੇ ਕੋਈ ਵੀ ਗੱਡੀ ਆ ਸਕਦੀ ਬਿਲਕੁਲ ਗੱਡੀ ਕੋਈ ਵੀ ਆ ਸਕਦੀ ਮੋਟਰ ਵਹੀਕਲ ਐਕਟ ਦੇ ਤਹਿਤ ਜਿੰਨੀਆਂ ਗੱਡੀਆਂ ਰਜਿਸਟਰ ਹੋਈਆਂ ਆ ਉਹ ਸਾਰੀਆਂ ਗੱਡੀਆਂ ਜਿਹੜੀਆਂ ਇਸ ਕਾਨੂੰਨ ਦੇ ਹੇਠ ਹੋਣਗੇ ਉਹਨਾਂ ਡਰਾਈਵਰ ਜਿੰਨੇ ਵੀ ਚਲਾਗੇ ਸਰਕਾਰ ਦੇ ਕਿਵੇਂ ਦੇਖਦੇ ਹੋ ਕਦੇ ਪਹਿਲਾਂ ਜੀਐਸਟੀ ਫਿਰ ਨੋਟਬੰਦੀ ਫਿਰ ਕਰੋਨਾ ਕਾਲ ਵੇਲੇ ਬਿਨਾ ਕਿਸੇ ਤਿਆਰੀ ਦੇ ਕਰਫਿਊ ਵਰਗਾ ਜਿਹੜਾ ਸਾਰੇ ਪ੍ਰਬੰਧ ਹੁਣ ਇੱਕ ਵਾਰੀ ਫੇਰ ਜਿਹੜੇ ਡਰਾਈਵਰ ਫਸ ਗਏ ਨੇ ਦਿੱਲੀ ਵਰਗੇ ਸ਼ਹਿਰਾਂ ਜਿਹੜੇ ਸਵਾਰੀਆਂ ਲੈ ਗਏ ਹੋਏ ਸੀ ਐਮਪੀ ਯੂਪੀ ਤੋਂ ਬਹੁਤ ਕਾਲ ਆ ਰਹੀਆਂ ਆ ਕਿਵੇਂ ਦੇਖਦੇ ਹੋ ਵੀ बार-बार ਅਜਿਹਾ ਮਾਹੌਲ ਦੇਸ਼ 'ਚ ਬਣਨਾ ਬਿਲਕੁਲ ਬੰਦ ਵਰਗੇ ਹਾਲਾਤ ਉਹਨੇ ਅਰਥਵਿਵਸਥਾ ਲਈ ਜਨਤਾ ਲਈ ਕਿਹੋ ਜਿਹਾ ਦੇਖਦੇ ਹੋ ਮੈਂ ਸਮਝਦਾ ਵੀ ਇਹ ਸਾਡੇ ਜਿਹੜੀ ਆ ਕੇਂਦਰ ਸਰਕਾਰ ਆ ਉਹਦਾ ਇਹ ਬਹੁਤ ਨਿਲਾਕੀ ਭਰਿਆ ਵਰਤਾਰਾ ਆ ਕਿਉਂਕਿ ਜੇ ਅਸੀਂ ਬਹੁਮਤ ਦੇ ਵਿੱਚ ਆ ਤੇ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਸਵੇਰੇ ਉੱਠੀਏ ਨਵਾਂ ਕਾਨੂੰਨ ਪਾਸ ਕਰ ਦਈਏ ਰਾਤ ਨੂੰ ਸੋਈਏ ਇੱਕ ਸੁਪਨਾ ਲੈ ਕੇ ਸਵੇਰੇ ਉਹ ਸੁਪਨਾ ਸਕਾਰ ਕਰਨ ਦੇ ਚੱਕਰ 'ਚ ਨਵਾਂ ਕਾਨੂੰਨ ਪਾਸ ਕਰ ਦਈਏ ਇਹਦੇ ਹੋਰ ਵੀ ਢੰਗ ਤਰੀਕੇ ਸੀ ਜੇ ਪਹਿਲੇ ਕਾਨੂੰਨ ਦੇ ਵਿੱਚ ਰੈਸ਼ ਐਂਡ ਨੈਗਲੀਜੈਂਟ ਡਰਾਈਵਿੰਗ ਦੇ ਲਈ ਧਾਰਾ 304ਏ ਦਾ ਰੱਖੀ ਗਈ ਸੀ ਤੇ ਇਹਦੇ ਵਿੱਚ ਇਹਨਾਂ ਨੇ 104 ਕਰ ਦਿੱਤੀ ਹੈ ਪਰ ਅਗਰ ਉਸ 304 ਨੂੰ ਹੀ ਆਪਾਂ ਨੌਨ ਅਵੇਲੇਬਲ ਕਰ ਦਿੰਦੇ ਗੈਰ ਜ਼ਮਾਨਤੀ ਕਰ ਦਿੰਦੇ ਤੇ ਇਹਦਾ ਮਸਲਾ ਬਹੁਤ ਵਧੀਆ ਹੱਲ ਹੋ ਜਾਣਾ ਸੀ ਬਜਾਏ 10 ਲੱਖ ਰੁਪਏ ਜੁਰਮਾਨਾ ਇੱਕ ਡਰਾਈਵਰ ਇੱਕ ਡਰਾਈਵਰ ਦੀ ਆਪਾਂ ਗੱਲ ਕਰੀਏ ਚਾਹੇ ਉਹ ਕਾਰ ਚਲਾ ਰਿਹਾ ਚਾਹੇ ਉਹ ਵੱਡੀ ਗੱਡੀ ਚਲਾ ਰਿਹਾ ਮੈਂ ਨਹੀਂ ਸਮਝਦਾ ਵੀ ਕਿਤੇ ਵੀ ਉਹਨੂੰ 10000 ਤੋਂ ਵੱਧ ਤਨਖਾਹ ਮਿਲਦੀ ਹੋਊਗੀ ਖਾਸ ਕਰਕੇ ਜਿਹੜੇ ਡਰਾਈਵਰ ਸ਼ਬਦ ਆਪਾਂ ਵਰਤ ਰਹੇ ਹਾਂ ਔਰ 10000 ਰੁਪਏ ਦੀ ਤਨਖਾਹ ਲੈਣ ਵਾਲਾ ਡਰਾਈਵਰ 10 ਲੱਖ ਰੁਪਏ ਦਾ ਜੁਰਮਾਨਾ ਕਿੱਥੋਂ ਅਦਾ ਕਰੇਗਾ ਸਾਡੇ ਮੁਲਕ ਦੀ ਸਰਕਾਰ ਬਿਨਾਂ ਸੋਚੇ ਸਮਝੇ ਬਗੈਰ ਉਹਦੇ ਪ੍ਰੈਕਟੀਕਲ ਤਰੀਕੇ ਦੇਖਿਆ ਵੀ ਇਹ ਜਿਹੜਾ ਆ ਸੰਭਵ ਵੀ ਹੈ ਕਿ ਨਹੀਂ ਹੈ ਕਾਨੂੰਨ ਬਣਾ ਕੇ ਲਾਗੂ ਕਰਨ ਜਾ ਰਹੀ ਹੈ ਲੋਕ ਇਹ ਵੀ ਕਹਿ ਰਹੇ ਆ ਕਿ ਸੱਤ ਬਹੁਤ ਸਾਰੇ ਹਾਦਸੇ ਟੁੱਟੀਆਂ ਸੜਕਾਂ ਕਰਕੇ ਜੇ ਗੱਲ ਕਰੀ ਹਾਰਪੁਰ ਦੀ ਤਾਂ ਜ਼ਿਲੰਦਰ ਹਾਰਪੁਰ ਮਾਰਕ ਕਈ ਸਾਲਾਂ ਤੋਂ ਟੁੱਟਿਆ ਰਿਹਾ ਉਹਦੇ ਕਰਕੇ ਬਹੁਤ ਸਾਰੇ ਹਾਦਸੇ ਹੁੰਦੇ ਮੌਤਾਂ ਹੁੰਦੀਆਂ ਕਿ ਕੀ ਸਿਆਸਤਦਾਨਾਂ ਦੇ ਲਈ ਕੋਈ ਕਾਨੂੰਨੀ ਸਿਰਫ ਸਾਰੇ ਕਾਨੂੰਨ ਜਾਂਦਾ ਹਾਂ ਦੇਖੋ ਤੁਹਾਡੀ ਗੱਲ ਬਿਲਕੁਲ ਸਹੀ ਆ ਬਹੁਤ ਸਾਰੇ ਹਾਦਸੇ ਜਿਹੜੇ ਆ ਉਹ ਸੜਕਾਂ ਦੇ ਉੱਤੇ ਆਵਾਰਾ ਪਸ਼ੂਆਂ ਦੇ ਕਰਕੇ ਬਹੁਤ ਸਾਰੇ ਹਾਦਸੇ ਜਿਹੜੇ ਆ ਸੜਕਾਂ ਟੁੱਟੀਆਂ ਫੁੱਟੀਆਂ ਹੋਣ ਦੇ ਕਰਕੇ ਬਹੁਤ ਸਾਰੇ ਹਾਦਸੇ ਜਿਹੜੇ ਆ ਸੜਕਾਂ ਦੇ ਵਿੱਚ ਸੜਕਾਂ ਦੇ ਬਾਰੇ ਰੋਡ ਜਿਹੜੇ ਸਾਈਨ ਨਹੀਂ ਲੱਗੇ ਕਿਤੇ ਲੋਕਾਂ ਨੂੰ ਉਹਨਾਂ ਦੇ ਬਾਰੇ ਜਾਣਕਾਰੀ ਨਹੀਂ ਦਿੱਤੀ ਜਾਂਦੀ ਕੋਈ ਅਵੇਅਰਨੈਸ ਕੈਂਪੇਨ ਨਹੀਂ ਲਗਾਏ ਜਾਂਦੇ ਇਹ ਮੰਤਰੀ ਸੰਤਰੀ ਜਾਂ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਲੋਕ ਹੈਗੇ ਆ ਇਹ ਤਾਂ ਗੱਡੀਆਂ ਦੇ ਵਿੱਚ ਬੈਠ ਜਾਂਦੇ ਜਾਂ ਡਰਾਈਵਰ ਹੂਟਰ ਮਾਰਦੇ ਜਾਈ ਜਾ ਰਹੇ ਆ ਇਹ ਤਾਂ ਆਪਣੀ ਜ਼ਿੰਦਗੀ ਜਿਹੜੀ ਆ ਬਹੁਤ ਵਧੀਆ ਬਤੀਤ ਕਰ ਰਹੇ ਆ ਪੁੱਛ ਕੇ ਉਹਨਾਂ ਲੋਕਾਂ ਨੂੰ ਦੇਖੋ ਜਿਨ੍ਹਾਂ ਦੇ ਲਈ ਇਹ ਰੋਜੀ ਰੋਟੀ ਦਾ ਸਾਧਨ